ਇੰਨਾ ਨਾ ਪਾਣੀ ਆ ਇੱਥੇ, ਗੋਡਿਆਂ ਤੱਕ ਆਇਆ ਪਿਆ ਹੈਗਾ। ਆਹ ਗੱਲਬਾਤ ਹੋਈ ਪਈ ਹੈ ਤੇ ਐਕਟਿਵਾਂ ਦੇ ਤੇ ਸਲੈਂਸਰ ਇਹਦੇ ਵਿੱਚ ਪਾਣੀ ਮਿੰਟੇ ਵੜ ਜਾਂਦਾ, ਬੁਲਟ ਬੁਲਟ ਕਰਕੇ ਤੇ ਬੰਦ ਹੋ ਜਾਂਦੀਆਂ ਹੈਗੀਆਂ। ਛੱਬੀ ਜੁਲਾਈ ਦੋ ਹਜ਼ਾਰ ਪੱਚੀ, ਦਿਨ ਸ਼ਨੀਵਾਰ, ਤੇ ਆਪਣੀਆਂ ਦੋ ਗੱਡੀਆਂ ਤਾਂ ਆ ਖੜੀਆਂ, ਹਰਪਾਲ ਬਾਈ ਦੀ ਤੇ Sandeep Da Safarnama। ਇਹ ਆਪਾਂ ਇੱਥੇ ਦੋ ਗੱਡੀਆਂ ਇੱਥੇ ਖੜਾਤੀਆਂ ਸੀਆਂ ਤੇ ਇਹ ਬਾਈ ਕਹਿੰਦੇ ਵੀ ਇੱਥੋਂ ਦੀ ਸਾਡਾ ਲਾਂਘਾ ਟਾਪਾ ਥੋੜ੍ਹਾ ਜਿਹਾ ਛੱਡ ਦਿਓ। ਤੇ ਦੋ ਗੱਡੀਆਂ ਆਪਾਂ ਜਿੱਥੇ ਸੁੱਤੇ ਸੀ ਰਾਤ ਉੱਥੇ ਖੜਾਈਆਂ ਸੀ, ਨੀਸ਼ੂ ਬਾਈ ਦੀ ਤੇ ਬਿੱਟੂ ਬਾਈ ਦੀ। ਸਮਾਂ ਜਿਹੜਾ ਛੇ ਵਜੇ ਦੇ ਲਵੇ ਤਵੇ ਹੋ ਗਿਆ ਤੇ ਮੌਸਮ ਵਧੀਆ ਅੱਜ ਖੁੱਲਿਆ ਵਾ, ਬੱਦਲਬਾਈ ਤਾਂ ਹੈ ਨਹੀਂ ਗੀ। ਤੇ ਰਾਤ ਅੱਧੀ ਕੁ ਰਾਤ ਬਾਅਦ ਰੱਬ ਜਿਹੜਾ ਟਿਕ ਗਿਆ ਸੀ ਆ ਤੇ ਉਹ ਤੋਂ ਬਾਅਦ ਚ ਨੀਂਦ ਸੋਹਣੀ ਆਈ। ਸਾਰੇ ਲੰਮ ਲੇਟ ਹੋਏ ਰਹੇ ਉੱਥੇ, ਕਿਸੇ ਨੂੰ ਕੋਈ ਸੁਰਤ ਨਹੀਂ ਗੀ। ਜਿਵੇਂ ਤੁਸੀਂ ਦੇਖ ਹੀ ਸਕਦੇ ਹੋ, ਘੂ ਘੋਏ ਸੁੱਤੇ ਪਏ ਸੀਗੇ, ਜਿਵੇਂ ਜਿਵੇਂ ਮਖਮਲ ਦੇ ਗੱਦਿਆਂ 'ਤੇ ਸੁੱਤੇ ਹੁੰਦੇ ਆ। ਤੇ ਆਹ ਨਿੱਕੀ ਜਗ੍ਹਾ ਹੈ, ਇਹਦੇ ਥੱਲੇ ਸਾਰੀ ਰਾਤ ਸੁੱਤੇ ਰਹੇ ਆ।
ਲੰਘ ਜਾ, ਲੰਘ ਜਾ, ਲੰਘ ਜਾ ਭਾਈ, ਤੂੰ ਹੀ ਲੰਘ ਜਾ ਪਹਿਲਾਂ, ਅਸੀਂ ਤਾਂ ਬਾਅਦ ਚ ਹੀ ਬੋਲ ਲਾਂਗੇ। ਹਾਈਵੇ ਦੇ ਨਾਲ ਨਾਲ ਹੀ ਪਟਰੀ ਜਾਂਦੀ ਹੈ, ਸਾਰੀ ਰਾਤ ਹੀ ਪਾਂ ਪਾਂ ਹੋਈ ਗਈ ਹੈ। ਧੰਨ ਭਾਗ ਤੂੰ ਲੰਘ ਗਈ ਭਾਈ। ਨਵੀਂ ਵੀਡੀਓ ਨਵੇਂ ਬਲੌਗ 'ਚ ਭੈਣ ਭਰਾ, ਮਾਤਾ, ਬਜ਼ੁਰਗ, ਛੋਟੇ ਤੇ ਵੱਡੇ, ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਡੀਆਂ ਸ਼ਿੰਗਾਰ ਲੀਆਂ, ਤੇਲ ਪਾਣੀ ਚੈੱਕ ਕਰ ਲਿਆ ਤੇ ਸਮਾਨ ਸੱਲਾ ਸਾਰਾ ਆਪਾਂ ਗੱਡੀਆਂ ਦੇ ਉੱਤੇ ਸੈੱਟ ਕਰ ਲਿਆ। ਤੇ ਇੱਧਰ ਆਪਣੇ ਹਰਪਾਲ ਬਾਈ ਜੀ ਫੋਨ ਚ ਉਂਗਲਾਂ ਮਾਰੀ ਜਾਂਦੇ, ਤੜਕੇ ਤੜਕੇ ਵੀਡੀਓ ਵਾਡੀਓ ਅਪਲੋਡ ਕਰੀ ਜਾਂਦੇ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ ਠੀਕ ਠਾਕ ਹੋ ਜੀ? ਆਪਾਂ ਆਸ ਕਰਦੇ ਸਾਰੇ ਠੀਕ ਠਾਕ ਹੀ ਹੋਵੋਗੇ ਜੀ। ਤੇ ਅੱਜ ਦੇ ਲਈ ਸਿਰਫ ਇੰਨਾ ਹੀ ਹੋਊਗਾ ਜੀ। ਤੇ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਆਪਣਾ ਟਾਈਮ ਕੱਢ ਕੇ, ਕੀਮਤੀ ਤੋਂ ਕੀਮਤੀ ਟਾਈਮ ਕੱਢ ਕੇ ਸਾਡੀਆਂ ਵੀਡੀਓ ਦੇਖਦੇ ਹੋ ਜੀ। ਤੇ ਬਣੇ ਰਿਹਾ ਕਰੋ ਇਦਾਂ ਹੀ ਵਧੀਆ ਵਧੀਆ ਵੀਡੀਓ ਦੇ ਨਾਲ, ਤੇ ਵਧੀਆ ਵਧੀਆ ਕਮੈਂਟ ਕਰਦੇ ਰਹੋ, ਕਿਉਂਕਿ ਸਾਨੂੰ ਵੀ ਬਹੁਤ ਹੌਸਲਾ ਮਿਲਦਾ ਜਦੋਂ ਤੁਹਾਡਾ ਦੋ ਕੁ ਲਾਈਨਾਂ ਦਾ ਕਮੈਂਟ ਆਉਂਦਾ ਨਾ ਜੀ, ਤੇ ਜੀ ਕਰਦਾ ਉਹ ਸਾਰਾ ਦਿਨ ਸਾਈਕਲ ਚਲਾਈ ਜਾਈਏ ਜੀ। ਤੇ ਮਿਲਦੇ ਆ ਫਿਰ ਅੱਗੇ ਰਾਹਾਂ 'ਚ ਜੀ।
ਠੀਕ ਹੈ, ਤੇ ਅੱਜ ਕਹਿ ਸਕਦੇ ਹਾਂ ਕਿ ਵੀਡੀਓ ਹੋਰ ਵਧੀਆ ਆਉਣਗੀਆਂ। ਹੁਣ ਕਹਿੰਦੇ ਸੀ ਵੀ ਆਵਾਜ਼ ਬਹੁਤ ਘੱਟ ਆਉਂਦੀ ਹੈ, ਹੁਣ ਹੋਰ ਆਵਾਜ਼ ਵਧੀਆ ਆਊਗੀ, ਹੈ ਨਾ ਬਾਈ?
ਇੱਕ ਤਾਂ ਫੋਨ ਨਵਾਂ ਹੋ ਗਿਆ ਆਪਣੇ ਕੋਲੇ ਜੀ, ਜਿਹਨੇ ਦਵਾਇਆ, ਬਹੁਤ ਧੰਨਵਾਦ ਜੀ। ਤੇ ਇੱਕ ਆਪਣੇ ਕੋਲੇ ਮੈਕ ਨਵੇਂ ਆਏ ਆ ਜੀ, ਇਹ ਭੇਜਿਆ ਜੀ ਆਪਾਂ ਨੂੰ ਈਸ਼ੂ ਬਾਈ ਨੇ, ਲੁਧਿਆਣੇ ਵਾਲੇ ਨੇ, ਦੋਰਾਹੇ ਪਿੰਡ ਤੋਂ ਜੀ।
ਤੇ ਇੱਕ ਆ ਟੂਟੀ ਜੀ ਟੰਗੀ ਬੈਠਾ ਮੁੰਡਾ, ਇਹ ਮੈਂ
ਉਹਦਾ ਵੀ ਬਹੁਤ ਧੰਨਵਾਦ ਜੀ।
ਠੀਕ ਹੈ, ਠੀਕ ਹੈ।
ਤੇ ਆਪਾਂ ਫਿਰ ਰਾਹਾਂ 'ਚ ਮਿਲਦੇ ਆਂ, ਕਰਦੇ ਆਂ ਗੱਲਾਂ ਬਾਤਾਂ ਜੀ।
ਇੱਧਰ ਆਪਣੇ ਨੀਸ਼ੂ ਬਾਈ ਖੜਾ ਹੈ ਤੇ ਇਹ ਤੋਂ ਆਪਾਂ ਰੂਟ ਦਾ ਪੁੱਛ ਲਈਏ, ਰੂਟ ਕਿੱਧਰ ਨੂੰ ਲੈ ਕੇ ਜਾਣਾ ਹੁਣ। ਤੇ ਇਹ ਮੈਪ ਜਿਹਾ ਤਿਆਰ ਕਰੀ ਬੈਠਾ ਰਾਤ ਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਬਸ ਹੁਣ ਅਸੀਂ ਪਿੱਛੇ ਪਿੱਛੇ ਚੱਲਦੇ ਰਹੋ ਮੇਰੇ, ਦੇਖਦੇ ਹਾਂ ਕਿੱਧਰ ਨੂੰ ਜਾਂਦੇ ਆ ਜੀ। ਕੋਈ ਰਾਹ ਦਾ ਪਤਾ ਨਹੀਂ ਹੈ, ਬਸ ਪਟਨਾ ਸਾਹਿਬ ਵੱਲ ਜਾਣਾ ਇੰਨਾ ਪਤਾ ਹੈ, ਉਹੀ ਮੈਂ ਫੜਿਆ ਹੋਇਆ ਜੀ।
ਠੀਕ ਹੈ, ਠੀਕ ਹੈ, ਮਤਲਬ ਹੈ ਇਹ ਰੂਟ ਸਿੱਧਾ ਪਟਨਾ ਸਾਹਿਬ ਦਾ ਹੀ ਆ ਮੇਨ। ਠੀਕ ਹੈ, ਠੀਕ ਹੈ। ਤੇ ਹੁਣ
ਪਟਨਾ ਸਾਹਿਬ ਤੋਂ ਪਹਿਲੇ ਹੋਰ ਥਾਵਾਂ ਵੀ ਨੇ, ਪ੍ਰਯਾਗਰਾਜ, ਬਨਾਰਸ, ਕਾਸ਼ੀ ਜਿਹੜੀ ਕਿੰਨੂੰ ਆਪਾਂ ਕਹਿ ਦਿੰਦੇ ਆ, ਕਾਸ਼ੀ ਵਿਸ਼ਵਨਾਥ ਜੋਤਿਰਲਿੰਗ ਹੈ, ਉਹ ਵੀ ਕਰਾਂਗੇ।
ਠੀਕ ਹੈ, ਠੀਕ ਹੈ।
ਓਕੇ ਚਲੋ।
ਤੇ ਚੱਲਦੇ ਹਾਂ ਹੁਣ ਆਪਾਂ ਨਵੇਂ ਸਫ਼ਰਾਂ ਤੇ। ਅੱਗੇ ਦਾ ਜਿਹੜਾ ਸਫ਼ਰ ਆਪਾਂ ਸ਼ੁਰੂ ਕਰਦੇ ਹਾਂ। ਤੇ ਵਾਹਿਗੁਰੂ ਸਤਿਨਾਮ ਬਾਬਾ ਨਾਨਕਾ ਤੰਦਰੁਸਤੀ ਬਖਸ਼ੀ, ਮਿਹਰ ਭਰਿਆ ਹੱਥ ਰੱਖੀ, ਯਾਤਰਾ ਜਿਹੜੀ ਆਪਣੀ ਸੁੱਖਦਮਈ ਹੋਵੇ ਤੇ ਸਾਰਿਆਂ ਦਾ ਜਿਹੜਾ ਅੱਜ ਦਾ ਦਿਨ ਹੈ ਖੁਸ਼ੀਆਂ ਭਰਿਆ ਬਤੀਤ ਹੋਵੇ ਤੇ ਆਪਣਾ ਵੀ।
ਆਹ ਕੀ ਹੋਇਆ? ਕਹਿੰਦਾ ਪਾਣੀ ਪਾਣੀ ਹੋਇਆ ਪਿਆ। ਤੇ ਲੈ ਆਹ ਖੜੇ ਨਾਲ ਦੇ ਤਾਂ ਆਪਣੇ। ਹਾਂਜੀ ਬਾਈ ਜੀ, ਕਿੱਧਰ ਕੀ ਹਾਲ ਚਾਲ ਨੇ ਦੋਸਤੋ, ਠੀਕ ਠਾਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ।
ਲਾ ਲਓ, ਲਾ ਲਓ ਬੂਟ। ਹਾਂਜੀ ਦੋਸਤੋ,
ਹਾਂਜੀ, ਬੂਟ ਲਾ ਲਓ ਬਸ।
ਤੇ ਤਿਆਰ ਹੋ ਜਾਓ। ਤੇ ਇਹ ਜਿਹੜਾ ਰਾਤ ਦਾ ਮੀਂਹ ਪਿਆ ਉਹ ਨਹੀਂ ਕਾਰਵਾਈ ਪਾਈ ਹੈ ਨਾ।
ਰੱਬ ਮੈਂ ਰਾਤ ਕਹੀ ਤਾਂ ਜਾਂਦਾ ਸੀਗਾ।
ਹਾਂ, ਪਜਾਮਿਆਂ ਦਾ ਉਹ ਹਿਸਾਬ ਕਿਤਾਬ ਹੋ ਗਿਆ, ਜੇ ਪਾਣੀ ਦੀ ਵਾਰੀ ਤੇ ਜਾਂਦੇ ਹੋਣੇ ਗੋਡਿਆਂ ਤੱਕ ਚੜਾਈ ਹੁੰਦੇ ਆ, ਤੇ ਉਹ ਗੱਲਬਾਤ ਅੱਜ। ਤੇ ਹੁਣ ਹੌਲੀ ਹੌਲੀ ਚੱਲਦੇ ਆ, ਚੱਲ ਚੱਲ। ਇੰਨਾ ਨਾ ਪਾਣੀ ਆ ਇੱਥੇ, ਗੋਡਿਆਂ ਤੱਕ ਆਇਆ ਪਿਆ ਹੈਗਾ। ਆਹ ਗੱਲਬਾਤ ਹੋਈ ਪਈ ਹੈ। ਤੇ ਐਕਟਿਵਾਂ ਦੇ ਤੇ ਸਲੈਂਸਰ ਇਹਦੇ ਵਿੱਚ ਪਾਣੀ ਮਿੰਟਾਂ 'ਚ ਵੜ ਜਾਂਦਾ, ਬੁਲਡ ਬੁਲਡ ਕਰਕੇ ਤੇ ਬੰਦ ਹੋ ਜਾਂਦੀਆਂ ਹੈਗੀਆਂ। ਮੱਝਾਂ ਦਾ ਵਧੀਆ ਕੰਮ ਲੋਟ ਆਇਆ, ਜਿਵੇਂ ਟੋਭੇ ਛੱਡੀਆਂ ਹੁੰਦੀਆਂ ਉਵੇਂ ਹੁੰਦੀਆਂ ਨਹਾਉਣ ਵਾਸਤੇ। ਕੈਸਾ ਟੋਹਾ ਪਾਟਾ ਹੈ, ਨਾ ਲਾਂਘਾ ਜਾਂਦਾ ਨਾ ਟਾਪਾ ਜਾਂਦਾ, ਉਹ ਗੱਲਬਾਤ ਹੋਈ ਪਈ ਹੈ। ਗੱਡੀ ਵਾਲਾ ਬਾਈ ਖੜਾ ਗਿਆ ਜੇ, ਤੇ ਆਪਾਂ ਸਟੈਂਡ ਲਾ ਕੇ ਲੰਘਾਏ ਉਹਨੇ ਵਿਚਾਰੇ ਦੀ ਗੱਡੀ। ਤੇ ਲੋ ਜੀ, ਉਹ ਗੱਲਬਾਤ ਸੀ ਵੀ ਜੇ ਸਮੁੰਦਰ ਪਾਰ ਕਰਨ ਵਾਲੀ ਹਿਸਾਬ ਕਿਤਾਬ ਹੋਇਆ ਪਿਆ ਸੀਗਾ। ਤੇ ਹੁਣ ਆਪਾਂ ਇੱਕ ਵਿਚਾਰੇ ਬਾਈ ਦੀ ਗੱਡੀ ਜਿਹੜੀ ਉਹ ਰਾਹ 'ਚ ਬੰਦ ਹੋ ਗਈ, ਤੇ ਆਪਾਂ ਉਹ ਲੰਘਾ ਕੇ ਆਉਂਦੇ ਹੈਗੇ ਆ, ਉੱਥੇ ਚੱਲਦੇ ਆ। ਇਹ ਐ ਇੱਥੋਂ ਤੱਕ ਪਾਣੀ ਆ ਗਿਆ ਸੀਗਾ, ਇਹ ਤੋਂ ਵੀ ਉੱਪਰ ਦੀ ਸੀਗਾ, ਬੈਗਾਂ ਬੂਗਾਂ ਦੇ ਥੱਲੋਂ ਦੀ ਤਾਂ ਵੜ ਗਿਆ ਪਾਣੀ, ਚੋਈ ਜਾਂਦਾ ਹੈਗਾ। ਇਹ ਜਿਹੜੀ ਕਰਾਮਾਤ ਹੈ ਰਾਤ ਦੇ ਮੀਂਹ ਦੀ ਕਰਾਮਾਤ ਹੈ ਸਾਰੀ। ਦੁਬਾਰੇ ਪੁੱਠਾ ਚੱਲਦੇ ਆ। ਬਾਈ ਦੀ ਇੱਕ ਦੀ ਵਿਚਾਰੇ ਦੀ ਕਾਰ ਜਿਹੜੀ ਵਿਚਾਲੇ ਬੰਦ ਹੋ ਗਈ, ਤੇ ਬਾਈ ਕਹਿੰਦਾ ਧੱਕਾ ਲਾ ਦਿਓ। ਮੈਂ ਕਿਹਾ ਬਾਈ ਸਾਈਕਲ ਅਸੀਂ ਬਾਹਰ ਕੱਢਿਆ ਜੀ ਇੱਕ ਵਾਰੀ, ਇੱਥੇ ਜਦੋਂ ਗੱਡੀਆਂ ਲੰਘਦੀਆਂ ਹੌਲੀ ਨਹੀਂ ਲੰਘਾਉਂਦੇ ਤੇ ਛੱਲਾਂ ਵੱਜਦੀਆਂ। ਮੈਂ ਕਿਹਾ ਕਿਤੇ ਲਾਮਲੇਟ ਹੋਈ ਖੜੀ ਹੋਵੇ ਪਾਣੀ ਦੇ ਵਿੱਚ, ਫਿਰ ਬਾਈ ਨਾ ਉੱਧਰ ਜੋਗੇ ਤੇ ਨਾ ਉੱਧਰ ਜੋਗੇ। ਆਹ ਦੇਖ ਬਾਈ ਐਵੇਂ ਹੁੰਦੇ ਆ ਵੀ ਹੌਲੀ ਲੰਘਾ ਲਓ।
ਜਿਵੇਂ ਦਰਿਆ 'ਚ ਛੱਲਾਂ ਵੱਜਦੀਆਂ ਹੁੰਦੀਆਂ, ਉਵੇਂ ਛੱਲਾਂ ਵੱਜਦੀਆਂ ਇੱਥੇ। ਵੱਟ ਦੇ ਦੇ ਕੇ ਦੇ ਦੇ ਕੇ।
ਐ ਖੜ ਜਾ, ਇੱਧਰ ਵੀ ਦਿਖਾ ਦਈਏ ਮਾੜੇ ਜੇ। ਕੰਨ ਹਾਰ ਕੇ ਪੱਟ ਚੋਬਰ ਦੇ। ਲੈ ਆ ਜਾਓ ਜੀ, ਆ ਜਾਓ, ਆ ਜਾਓ, ਚਲੋ ਚਲੋ।
ਲੈ ਜੀ, ਬਾਈ ਦੀ ਗੱਡੀ ਨੂੰ ਧੱਕਾ ਲਾਈਏ। ਲੈ ਜੀ, ਚਵਾ ਵੇ, ਚੱਲ ਚੱਲ ਚੱਲ, ਬਣ ਗਈ ਚਾਲ, ਬਣ ਗਈ ਚਾਲ, ਬਣ ਗਈ ਚਾਲ।
हो गई स्टार्ट हो गई,
ਹੋ ਗਈ ਸਟਾਰਟ ਬਾਈ ਜੀ?
हो गई।
ਠੀਕ ਹੈ ਬਾਈ, ਬੰਦ ਹੋ ਗਈ ਫਿਰ। ਲਓ ਲਾਓ ਲਾਓ ਧੱਕਾ।
तो ऊपर आएगी, अब कोई दिक्कत ना, सालन से बाहर है।
ਨਹੀਂ ਸਟਾਰਟ ਨਹੀਂ ਹੋਈ ਜਾਂਦੀ ਕਹਿੰਦਾ ਬਾਈ, ਕਹਿੰਦਾ ਕੋਈ ਗੱਲ ਨਹੀਂ, ਚੱਲ ਚੱਲ ਬਾਈ ਚੱਲ ਚੱਲ। ਲਓ ਜੀ, ਲੈ ਹੋ ਗਈ ਹੋ ਗਈ ਸਟਾਰਟ, ਬੁਲਬੁਲੇ ਛਿੱਟਣ ਲੱਗ ਗਈ।
अब सही है।
ਰੇਸ ਦੇਈ ਰੱਖ ਬਾਈ, ਰੇਸ ਦੇਈ ਰੱਖ। ਹੈਂ ਮਾਰਦੀ ਹੈ ਬੁਲਬੁਲੇ। ਠੀਕ ਹੈ ਬਾਈ, ਚੰਗਾ, ਠੀਕ ਹੈ, ਕੋਈ ਗੱਲ ਨਹੀਂ, thank you ਬਾਈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚੱਲੀਏ ਬਿੱਟੂ ਬਾਈ ਹੁਣ। ਸਮਾਂ ਜਿਹੜਾ ਸਾਢੇ ਗਿਆਰਾਂ ਦਾ ਹੋ ਗਿਆ ਤੇ ਆਪਾਂ ਹਾਈਵੇ ਤੇ ਜਾਈ ਜਾਂਦੇ ਸੀਗੇ ਤੇ ਇੱਧਰ ਦਿਖਿਆ ਲੋਡਰ ਟੇਢਾ ਕਰ ਰੱਖਿਆ ਬਾਈ ਹੋਰਿਆਂ ਨੇ ਤੇ ਮਗਰ ਜੇਸੀਬੀ ਆਪਦਾ ਜ਼ੋਰ ਲਾਈ ਜਾਂਦੀ ਹੈ। ਉਹ ਲੋਡਰ ਨੂੰ ਕੱਢਣ ਵਾਸਤੇ ਤਾਂ ਨਹੀਂ, ਆਪ ਹੀ ਖੁੱਭ ਗਈ, ਕਿਉਂਕਿ ਇੱਥੇ ਮਿੱਟੀ ਵੀ ਜਿਹੜੀ ਕਹਿ ਸਕਦੇ ਦਲਦਲ ਬਹੁਤ ਹੈ, ਤੇ ਉਹ ਵਿਚਾਰੀ ਇਹਦੇ ਮਗਰ ਧੱਕਾ ਲਾਉਣ ਵਾਸਤੇ ਉਧਰ ਬਾਈ ਲੈ ਕੇ ਗਿਆ ਸੀਗਾ। ਤੇ ਬਾਈ ਕਹਿੰਦਾ ਉਧਰੋਂ ਇਹਨੂੰ ਕੀ ਕੱਢਣਾ ਸੀ, ਇਹ ਤਾਂ ਆਪ ਹੀ ਫਸ ਗਈ, ਹੁਣ ਇਹਨੂੰ ਜ਼ੋਰ ਲਵਾਈ ਜਾਂਦਾ, ਕਹਿੰਦਾ ਅੱਧਾ ਘੰਟਾ ਹੋ ਗਿਆ ਖਿੱਚਾ ਧੂਈ ਚੱਲੀ ਜਾਂਦੀ ਹੈ। ਕਹਿੰਦਾ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇੱਥੋਂ ਦੀ ਮਿੱਟੀ ਕਿਹੋ ਜਿਹੀ ਹੈ। ਬਾਈ ਉਹ ਉੱਥੋਂ ਲੱਗਿਆ ਕੱਢਣ, ਤੁਸੀਂ ਦੇਖ ਸਕਦੇ ਹੋ ਉੱਥੋਂ ਲੱਗਿਆ, ਤੇ ਆਹ ਦੇਖ ਲਓ।
ਐ ਇਹ ਆਹ ਹਿਸਾਬ ਕਿਤਾਬ ਆ। ਉਹ ਦੇਖੋ ਮਿੱਟੀ ਕਿਵੇਂ ਹਿਲਦੀ ਹੈ ਤੇ ਪੂਰੀ ਦਲਦਲ ਹੈ ਇੱਥੇ ਜਮਾਂ। ਆਹ ਗੱਲਬਾਤ ਹੈ। ਹੌਲੀ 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 ਉਹ ਦੇਖੋ ਥੱਲੇ ਬਹੀ ਜਾਂਦਾ। ਇੱਥੇ ਕੋਈ ਹੋਰ ਸਾਧਨ ਹੋਵੇ ਉਹ ਤਾਂ ਨਿਕਲਦਾ ਨਹੀਂ, ਜੇਸੀਬੀ ਆਪਦਾ ਦੋਨੇ ਪਾਸੇ ਜ਼ੋਰ ਮਾਰਦੀ ਹੈ। ਉਧਰੋਂ ਮਗਰੋਂ ਸੁੰਡਿਆ ਸਿੱਟ ਰੱਖਿਆ ਬਾਈ ਨੇ, ਉਹਦਾ ਘੜੋਚਿਆ ਪਾ ਕੇ ਮਗਰ ਨੂੰ ਖਿੱਚ ਲੈਂਦਾ ਤੇ ਇਹਨੂੰ ਫਿਰ ਜ਼ੋਰ ਪਾ ਕੇ ਥਾਂ ਨੂੰ ਚੱਕ ਲੈਂਦਾ। ਆਹ ਦੇਖੋ ਟਾਇਰ ਦੇ ਉੱਤੇ ਨੂੰ ਹੋ ਗਿਆ। ਇਹ ਗੱਲਬਾਤ ਹੈ। ਬਾਈ ਅੰਦਰ ਬੈਠਾ ਨਾਲੇ ਦੰਦ ਕੱਢੀ ਜਾਂਦਾ ਵੀ ਕੰਮ ਕਸੁੱਤਾ ਹੀ ਹੈ। ਆ ਲੋਡਰ ਵੀ ਟੇਢਾ ਕਰ ਰੱਖਿਆ ਹੈ ਤੇ ਆ ਬਜਰੀ ਜੀ ਕਹਿੰਦੇ ਇੱਥੇ ਬਜਰੀ ਇਹੋ ਜਿਹੀ ਹੈ, ਬਜਰੀ ਭਰਨ ਵਾਸਤੇ ਇੱਥੇ ਲਾਇਆ ਸੀ ਤੇ ਇੱਥੇ ਪਾਣੀ ਪਿਆ ਵਾ ਮੀਂਹ ਦਾ ਤੇ ਉਹਦੇ ਕਰਕੇ ਦਲਦਲ ਬਣੀ ਪਈ ਆ ਪੂਰੀ। ਇੱਕ ਪਾਸੇ ਟਾਇਰ ਜਮਾਂ ਬਹਿ ਗਿਆ, ਤੁਹਾਨੂੰ ਦਿਖਾਈਏ। ਆਹ ਗੱਲਬਾਤ ਬਣ ਗਈ ਇਹਦੀ। ਹਿੱਸਾ ਜਮਾਂ ਟੇਢਾ ਹੋਇਆ ਖੜਾ ਤੇ ਅੱਗੇ ਜੋੜਿਆ ਵੀ ਟਰੈਕਟਰ ਫੋਰ ਬਾਈ ਫੋਰ ਹੈ, ਤਾਂ ਵੀ ਨਹੀਂ ਪਾਰ ਪਈ ਜਾਂਦੀ। ਇੱਥੇ ਤਾਂ ਬਾਈ ਕਹਿੰਦਾ ਪੈਰ ਵੀ ਰੱਖ ਲਈ, ਉਹ ਵੀ ਖੁੱਭ ਜਾਂਦਾ ਹੈਗਾ। ਨਿਕਲ ਜੂਗੀ। ਲਿਆ ਲਿਆ ਬਾਈ ਇੱਧਰ ਨੂੰ ਲੈ ਕੇ ਆਉਂਦਾ। ਚੱਲ ਠੀਕ ਹੈ ਬਾਈ, ਚੰਗਾ ਕੱਢ ਲਈ। ਐ ਵੀ ਅੱਗੇ ਚੱਲਦਾ ਸਫ਼ਰ ਫਿਰ ਅੱਗੇ ਦਾ ਸ਼ੁਰੂ ਕਰਦੇ ਹਾਂ। ਸਮਾਂ ਜਿਹੜਾ ਸਾਢੇ ਤਿੰਨ ਵਜੇ ਦੇ ਲਵੇ ਤਵੇ ਹੋ ਗਿਆ ਤੇ ਉਹ ਦੋ ਸਾਈਕਲਾਂ ਉੱਧਰ ਲਾ ਰੱਖੀਆਂ ਤੇ ਦੋ ਇੱਧਰ ਲਾ ਰੱਖੀਆਂ। ਤੇ ਬਿੱਟੂ ਬਾਈ ਤੇ ਹਰਪਾਲ ਬਾਈ ਪਿੱਛੇ ਸਾਡੇ ਤੋਂ ਵਾਹਵਾ ਪਿੱਛੇ ਸੀਗੇ ਤੇ ਕਹਿੰਦੇ ਅਸੀਂ ਇੱਥੇ ਲਾਮ ਲੇਟ ਹੋਣ ਲੱਗੇ ਆ ਤੇ ਤੁਸੀਂ ਇੱਥੇ ਨੇੜੇ ਤੇੜੇ ਕੋਈ ਟਿਕਾਣਾ ਲੱਭ ਲਓ ਤੇ ਘੰਟਾ ਘੰਟਾ ਰੈਸਟ ਕਰ ਲਓ। ਅਸੀਂ ਕਿਹਾ ਠੀਕ ਹੈ। ਤੇ ਇੱਧਰ ਬਾਈ ਕੋਲੇ ਆਣ ਕੇ ਤੇ ਇੱਧਰ ਆਹ ਜਗ੍ਹਾ ਤੇ ਅਸੀਂ ਵੀ ਲਾਮ ਲੇਟ ਹੋ ਗਏ। ਇੱਧਰ ਫੋਨ ਪਾਨ ਚਾਰਜ ਲਾ ਰੱਖੇ ਆ, ਪਾਵਰ ਬੈਂਕ। ਹਾਂਜੀ, ਕਰਿਆ ਨੀਂਦ ਪੂਰੀ ਅੱਜ?
ਅੱਜ ਤਾਂ ਬਾਈ ਬਾਬਾ ਟਾਈਮ ਦੇ ਆਏ ਆਂਗੇ ਤੇ ਤੁਰ ਪੋ ਬਾਈ ਬਣ ਕੇ ਹੁਣ ਯਾਰ ਆਪਾਂ ਚੱਲੀਏ, ਕੁਝ ਕੱਢ ਲਈਏ ਬਾਟ।
ਤੇ ਬਾਟ ਕੱਢ ਲਈਏ। ਪਹਿਲਾਂ ਮਗਰ ਸੁੱਤੇ ਸੀ ਉਦੋਂ ਜੋ ਘੰਟਾ
ਹੁਣ ਤੁਹਾਨੂੰ ਆ ਕੇ ਠਾਇਆ ਤਾਂ ਨਹਾ ਨੂਹ ਕੇ ਵਧੀਆ ਆ ਗਏ, ਫਿੱਟ ਹੋ ਕੇ ਜਮਾ ਓਕੇ ਰਿਪੋਰਟ ਆ, ਚੜ੍ਹਦੀ ਕਲਾ ਗਾ।
ਅਸੀਂ ਤਾਂ ਬਈ ਢਾਬੇ ਢੂਬੇ ਤੇ ਨਹਾ ਕੇ ਆਏ ਜਮਾਂ ਤੇ ਜਮਾਂ ਰੈਡੀ ਹੋ ਕੇ ਆਏ ਜਮਾਂ।
ਨਹਾ ਕੇ ਤਾਂ ਆ ਗਏ, ਚੱਲ ਵਧੀਆ ਗੱਲ ਹੈ। ਨਹੀਂ ਨਹਾ ਕੇ ਤਾਂ ਆਏ, ਉਹ ਵਧੀਆ ਗੱਲ ਹੈ।
ਮੈਨੂੰ ਆਇਆ ਸੀਗਾ ਤੁਸੀਂ ਸਾਡੇ ਤੋਂ ਬਾਬਾ ਗਾਂਹ ਬਾਗੇ ਹੋਵੋਗੇ ਤੇ ਵੀ ਅਸੀਂ ਅੱਜ ਮਗਰ ਰਹਿ ਗਏ, ਤੇ ਮੈਨੂੰ ਨਹੀਂ ਪਤਾ ਤੁਹਾਨੂੰ ਹੁੱਜਾ ਮਾਰ ਕੇ ਠਾਉਣਾ ਪਊਗਾ ਆ ਕੇ।
ਹੱਜਾਂ ਮਾਰ ਕੇ ਨੀ ਉਠਾਉਣਾ ਪਊਗਾ ਤੁਹਾਨੂੰ।
ਮੈਨੂੰ ਨਹੀਂ ਪਤਾ ਸੀ ਤੁਸੀਂ ਕਾਇਮ ਹੋਵੋਗੇ, ਐ ਲੱਗਿਆ ਸੀ।
ਮੇਰੀ ਗੱਲ ਵੀ ਸੁਣ ਲਾ ਹੁਣ, ਤੇਰੀ ਗੱਲ ਪੂਰੀ ਹੋ ਗਈ ਤਾਂ।
ਹਾਂ ਹਾਂਜੀ,
ਜਦ ਤੁਸੀਂ ਮਗਰ ਸੁੱਤੇ ਹੋ ਤੇ ਸਾ- ਅਸੀਂ ਫੋਨ ਕੀਤਾ ਕਿੱਥੇ ਹੋ, ਕਹਿੰਦੇ ਅਸੀਂ ਤਾਂ ਸੌਂ ਗਏ ਆ। ਤੇ ਫਿਰ ਸਾਡਾ ਵੀ ਜੀ ਕਰਦਾ ਵੀ ਅਸੀਂ ਸੌਂ ਜਾਈਏ। ਅਸੀਂ ਤੁਹਾਡੇ ਤੋਂ ਅੱਗੇ ਚੱਲੇ ਸੀ ਤੇ ਫਿਰ ਇੱਥੇ ਆਣ ਕੇ ਅਸੀਂ ਲਾਮ ਲੇਟ ਹੋ ਗਏ।
ਸਾਨੂੰ ਆਏ ਸੀ ਤੁਸੀਂ ਕਿਤੇ ਵੀਹ ਪੱਚੀ ਕਿਲੋਮੀਟਰ ਗਾਂਹ ਜਾ ਕੇ ਸੁੱਤੇ ਹੋਵੋਗੇ ਜੇ, ਸਾਨੂੰ ਨਹੀਂ ਪਤਾ ਸੀ ਤੁਹਾਡੀ ਰਾਤ ਤੁਸੀਂ ਸਾਡੇ ਨਾਲ ਹੀ ਐ ਢੂਈ ਨਾ ਢੂਈ ਲਾਏ ਪਏ ਹੋ।
ਹਾਂ ਹਾਂ,
ਅਸੀਂ ਮਾੜਾ ਅੱਧੀ ਕਿਲੋਮੀਟਰ ਪਿੱਛੇ ਆ, ਤੁਸੀਂ ਤਾਂ ਇੱਥੇ ਹੀ ਪਏ ਹੋਗੇ।
ਅੱਧੀ ਕਿਲੋਮੀਟਰ ਐਵੇਂ ਪਿੱਛੇ ਐ। ਮੈਂ ਪਹਿਲਾਂ ਢਾਬੇ ਰੁਕ ਗਿਆ, ਉਹ ਤੋਂ ਤਾਂ ਇਹ ਤੋਂ ਪੰਜ ਕਿਲੋਮੀਟਰ ਤੋਂ ਬਾਅਦ ਚ ਆਇਆ ਮੈਂ।
ਅੱਧਾ ਕਿਲੋਮੀਟਰ ਪਿੱਛੇ ਹੀ ਸੀ ਤੁਹਾਡੇ ਤੋਂ ਅਸੀਂ।
ਇੱਥੇ ਹੀ ਸੀ, ਨਾਲ ਹੀ ਸੀਗੇ ਤਾਂ।
ਮੈਂ ਢਾਬੇ ਤੇ ਰੁਕ ਗਿਆ, ਮੈਂ ਢਾਬੇ ਤੇ ਰੁਕ ਗਿਆ, ਉਹ ਤੋਂ ਪੰਜ ਕਿਲੋਮੀਟਰ ਤੋਂ ਬਾਅਦ ਚ ਆਣ ਕੇ ਇਹਨੂੰ ਮੈਂ ਫੜਿਆ, ਇੱਥੇ ਬੈਠਾ ਸੀ ਇਹ।
ਹੁਣ ਚੱਲੀਏ, ਗੱਲ ਨਿਬੇੜ ਗਏ, ਚਲੋ ਘੰਟਾ ਹੋ ਗਿਆ ਇੱਥੇ ਸਾਨੂੰ ਵੀ ਆਇਆ ਨੂੰ ਬੈਠੇ ਨੂੰ, ਤੈਨੂੰ ਆ ਕੇ ਠਾਇਆ ਗਿਆ ਉੱਜ ਮਾਰ ਕੇ ਵੀ ਆ ਜਾਓ ਭਾਈ ਚੱਲੀਏ।
ਬਈ ਹੁਣ ਨੀਂਦ ਆਈ ਹੈ ਤਾਂ ਹੁੱਜ ਮਾਰ ਕੇ ਉਠਾਉਣਾ ਪਊਗਾ।
ਤੇ ਨੀਂਦ ਕਿਹੜਾ ਤੂੰ ਵੀ ਤੇਰੀ ਕੁੰਭ ਕਰਨ ਵਾਲੀ ਆ?
ਕੁੰਭ ਕਰਨ ਵਾਲੀ ਹੈ ਮੇਰੀ ਨੀਂਦ।
ਵੀ ਤੂੰ ਛੇ ਮਹੀਨੇ ਜਾਗਦਾ, ਛੇ ਮਹੀਨੇ ਸੌਣਾ ਗਾ।
ਛੇ ਮਹੀਨੇ ਜਾਗਦਾ ਮੈਂ, ਛੇ ਮਹੀਨੇ ਸੌਣਾ।
ਚਲੋ ਤੁਰੋ, ਆ ਜਾਓ ਯਾਰ। ਉਹ ਖੜਾ ਹੋਇਆ
ਐ ਮੁੜ ਕੇ ਵੱਜਿਆ ਹੈਂ, ਜੇ ਸਦਮੇ ਚ ਉੱਠਿਆ ਹੁੰਦਾ ਇੱਕਦਮ ਹਨਾ। ਚਲੀਏ ਹੁਣ, ਚੱਲਦੇ ਆਂ ਫਿਰ।
ਚਲੋ ਚਲੋ।
ਖੜ ਕੇ ਖੇਡ ਲੈਣ ਮੈਨੂੰ ਪੰਜ ਮਿੰਟ ਯਾਰ।
ਠੀਕ ਐ ਲੈ
ਉਹ ਖੇਡਣ ਵਾਲੀ ਚੀਜ਼ ਤਾਂ ਵਧੀਆ ਨਾ ਯਾਰ। ਵਿਸ਼ਵਾ ਦੇਖ ਓਏ, ਖੇਡਿਆ ਕਦੇ ਆ ਤੂੰ?
ਵਿਚਾਰੇ ਡਿਖਰੀ ਪਾ ਕੇ ਦੋ ਰੱਸੀਆਂ ਜੀ ਇਹਨੂੰ ਖਿੱਚ ਕੇ। ਚਾਰ ਵੱਜ ਕੇ ਚੁਤਾਲੀ ਮਿੰਟ ਹੋਏ ਆ ਤੇ ਰੱਬ ਨੇ ਫੇਰ ਕੱਲ ਵਾਲੀ ਕਾਰਵਾਈ ਚਾਲੂ ਕਰਤੀ ਐ। ਤੁਰੇ ਜਾਂਦੇ ਸੀ ਤੇ ਇੱਕਦਮ ਉਹੀ ਗੱਲ ਕੀਤੀ ਕੱਲ ਤਰ੍ਹਾਂ, ਕਹਿੰਦਾ ਵੀ ਅੱਗੇ ਨਾ ਜਾਓ, ਇੱਥੇ ਸਾਈਡ ਤੇ ਲਾ ਲਓ। ਤੇ ਆਇਆ ਗਿਆ, ਠੀਕ ਆ ਠੀਕ ਆ, ਲੈ ਆਇਆ ਲੈ ਆਇਆ। ਮੈਂ ਤਾਂ ਕਹਿੰਦਾ ਸਿੱਧਰ ਲਾ ਦਿੰਦੇ ਯਾਰ, ਇੱਥੋਂ ਲੰਘ, ਉਹ ਲੰਘਣ ਵਾਸਤੇ ਜਗ੍ਹਾ ਛੱਡ ਦਈਏ, ਕੋਈ ਆ ਜਾਂਦਾ। ਪੰਜ ਮਿੰਟ ਹੀ ਲੱਗਿਆ, ਪੰਜ ਮਿੰਟ ਹੀ, ਪੰਜ ਮਿੰਟ ਵਿੱਚ ਇੰਨੀ ਕਾਰਵਾਈ ਪਾ ਵੀ ਦਿੱਤੀ।
ਸਮਾਂ ਜਿਹੜਾ ਸਾਢੇ ਦਸ ਦੇ ਲਵੇ ਤਵੇ ਹੋ ਗਿਆ ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਪਟਨਾ ਸਾਹਿਬ ਜਾ ਰਹੇ ਹਾਂ ਤੇ ਆਪਾਂ ਮੱਧ ਪ੍ਰਦੇਸ਼ ਦੇ ਵਿੱਚ ਆਪਣੇ ਚੈਨਲ ਨਾਲ ਜੁੜੇ ਹੋਏ ਆ ਬਾਈ ਜੀ ਹੁਰੀ, ਤੇ ਉਹਨਾਂ ਦੇ ਘਰੇ ਰੁਕੇ ਹੋਏ ਆ। ਤੇ ਬਾਈ ਜੀ ਹੁਰੀਆਂ ਤੋਂ ਪੁੱਛਦੇ ਹਾਂ ਏਰੀਆ ਕਿਹੜਾ, ਕਿੱਥੇ ਪੈਂਦਾ। ਤੇ ਇੱਧਰ ਆਪਣੇ ਬਾਪੂ ਜੀ ਸੁੱਤੇ ਹੋਏ ਜਿਹੜੇ, ਤੇ ਬਾਪੂ ਜੀ ਦੀ ਉਮਰ ਦੀ ਗੱਲ ਕਰੀਏ ਪਚਾਨਵੇਂ ਸਾਲ ਤੋਂ ਪਲੱਸ ਹੈ ਤੇ ਬਾਪੂ ਜੀ ਤੰਦਰੁਸਤ ਹੈ, ਵਧੀਆ ਦੇਖਦਾ, ਵਧੀਆ ਸੁਣਦਾ। ਬਾਪੂ ਜੀ ਤੁਰੇ ਫਿਰਦੇ ਆ ਤੇ ਢਾਈ ਵਜੇ ਉੱਠਦੇ ਆ ਬਾਪੂ ਜੀ ਹੁਰੀ। ਬਾਈ ਕਹਿੰਦਾ ਤੇ ਇਹਨਾਂ ਨਾਲ ਵਾਰਤਾਲਾਪ ਤੁਹਾਡੀ ਤੜਕੇ ਕਰਵਾਵਾਂਗੇ ਬਾਪੂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਇਹ ਦੱਸੋਗੇ ਇਹ ਪਿੰਡ ਕਿਹੜਾ ਏ?
ਇਹ ਬਾਈ ਪਿੰਡ ਹਰਗੋਬਿੰਦਪੁਰਾ, ਇਹ ਗਵਾਲੀਅਰ ਤੋਂ ਪੰਤਾਲੀ ਕਿਲੋਮੀਟਰ ਦੂਰ ਆ ਜੀ ਅਤੇ ਪਿੰਡ ਤੋਂ ਚਾਲੀ ਪੰਤਾਲੀ ਕਿਲੋਮੀਟਰ ਪਿਛਾਂਹ ਨੂੰ ਪੈ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਤੇ ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਸੀ, ਕਹਿੰਦੇ ਇੱਥੇ ਵੱਡੇ ਪੱਧਰ 'ਤੇ ਪੰਜਾਬੀ ਵਸੇ ਹੋਏ ਨੇ, ਪੰਜਾਬੀਆਂ ਨੇ ਝੰਡੇ ਗੱਡੇ ਹੋਏ ਨੇ।
ਹਾਂਜੀ ਹਾਂਜੀ, ਬਹੁਤ ਬਹੁਤ ਮਹਾਰਾਜ ਦੀ ਕਿਰਪਾ ਦਾਤੇ ਬੰਦੀ ਛੋੜ ਦੀ।
ਠੀਕ ਹੈ, ਠੀਕ ਹੈ ਜੀ। ਤੇ ਕਹਿੰਦੇ ਵੀ ਪੰਜਾਬੀਆਂ ਦੇ ਕਾਰੋਬਾਰ ਵੀ ਵੱਡੇ ਪੱਧਰ 'ਤੇ ਹੀ ਆ, ਖੇਤੀਬਾੜੀ ਤੇ ਹੋਰ ਵੀ।
ਹਾਂ ਹਾਂਜੀ ਹਾਂਜੀ, ਬਹੁਤ ਚੜ੍ਹਦੀ ਕਲਾ, ਰੰਗ ਭਾਗ ਲਾਏ ਮਹਾਰਾਜ ਨੇ, ਬੜੇ ਨਜ਼ਾਰੇ ਆ।
ਠੀਕ ਹੈ, ਠੀਕ ਹੈ। ਚਲੋ ਛੇਵੇਂ ਪਾਤਸ਼ਾਹੀ ਹਰਗੋਬਿੰਦ ਸਿੰਘ ਮਹਾਰਾਜ ਜੀ ਦੀ ਚੰਨ ਲੱਗੇ ਹੋਏ ਆ। ਤੇ ਅੱਜ ਆਪਾਂ ਐਸ ਘਰੇ ਤੇ ਆਹ ਕਮਰੇ 'ਚ ਰਾਤ ਜਿਹੜੀ ਬਤੀਤ ਕਰਾਂਗੇ। ਤੇ ਇੰਨੇ ਨਾਲ ਹੀ ਜਿਹੜੀ ਅੱਜ ਦੀ ਵੀਡੀਓ ਆਪਣੀ ਸਮਾਪਤੀ ਲਈ ਵਧਦੀ ਹੈ। ਤੇ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਦਾਸ ਦੀ ਵੀਡੀਓ ਦੇਖਦੇ ਹੋ, ਲਾਈਕ ਵੀ ਕਰਦੇ ਹੋ, ਕਮੈਂਟ ਵੀ ਕਰਦੇ ਹੋ, ਸ਼ੇਅਰ ਵੀ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਕੱਲ੍ਹ ਨੂੰ ਆਪਾਂ ਇੱਥੋਂ ਦਾ ਆਲਾ ਦੁਆਲਾ ਸਾਰੇ ਕਹਿ ਸਕਦੇ ਪਿੰਡ ਦਾ ਦਿਖਾਵਾਂਗੇ, ਜਿਹੜੇ ਪੰਜਾਬੀ ਭਰਾਵਾਂ ਨੇ ਇੱਥੇ ਆਪਣੇ ਝੰਡੇ ਗੱਡੇ ਹੋਏ ਨੇ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਬਲੌਗ 'ਚ ਸਾਢੇ ਸੱਤ ਵਜੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।